ਗਿਆਰਾਂ ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗਨ ਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ, son of Harvinder Singh, resident of Dashmesh Nagar ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਾ ਅਤੇ ਖਿਲੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ ਹਨ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਸ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਸ ਵਿਖੇ ਵੀ ਦਰਜ ਹਨ। ਦੋਸ਼ੀ amritsar ਸੈਂਟਰਲ ਜੇਲ੍ਹ ਤੋਂ ਛੇ ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ। ਪੁਲਿਸ ਨੂੰ ਚਕਮਾ ਦੇਣ ਲਈ ਦੋਸ਼ੀ ਨੇ ਆਪਣੇ ਕੱਪੜੇ ਦੁਬਾਰਾ ਦੁਬਾਰਾ ਬਦਲੇ ਸੀਸੀਟੀਵੀ ਕੈਮਰਾਜ਼ ਵਿੱਚ, ਪਰ amritsar ਕਮਿਸ਼ਨਰੇਟ ਪੁਲਿਸ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਵਚਨਬੱਧ ਹੈ। ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ਾਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰਨ। ਧੰਨਵਾਦ। ਗਿਆਰਾਂ ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗਨ ਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ, son of Harvinder Singh, resident of Dashmesh Nagar ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਾ ਅਤੇ ਖਿਲੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ ਹਨ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਸ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਸ ਵਿਖੇ ਵੀ ਦਰਜ ਹਨ। ਦੋਸ਼ੀ amritsar ਸੈਂਟਰਲ ਜੇਲ੍ਹ ਤੋਂ ਛੇ ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ। ਪੁਲਿਸ ਨੂੰ ਚਕਮਾ ਦੇਣ ਲਈ ਦੋਸ਼ੀ ਨੇ ਆਪਣੇ ਕੱਪੜੇ ਦੁਬਾਰਾ ਦੁਬਾਰਾ ਬਦਲੇ ਸੀਸੀਟੀਵੀ ਕੈਮਰਾਜ਼ ਵਿੱਚ, ਪਰ amritsar ਕਮਿਸ਼ਨਰੇਟ ਪੁਲਿਸ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਵਚਨਬੱਧ ਹੈ। ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ਾਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰਨ। ਧੰਨਵਾਦ। ਗਿਆਰਾਂ ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗਨ ਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ, son of Harvinder Singh, resident of Dashmesh Nagar ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਾ ਅਤੇ ਖਿਲੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ ਹਨ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਸ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਸ ਵਿਖੇ ਵੀ ਦਰਜ ਹਨ। ਦੋਸ਼ੀ amritsar ਸੈਂਟਰਲ ਜੇਲ੍ਹ ਤੋਂ ਛੇ ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ।
ਪੁਲਿਸ ਨੂੰ ਚਕਮਾ ਦੇਣ ਲਈ ਦੋਸ਼ੀ ਨੇ ਆਪਣੇ ਕੱਪੜੇ ਦੁਬਾਰਾ ਦੁਬਾਰਾ ਬਦਲੇ ਸੀਸੀਟੀਵੀ ਕੈਮਰਾਜ਼ ਵਿੱਚ, ਪਰ Amritsar ਕਮਿਸ਼ਨਰੇਟ ਪੁਲਿਸ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਵਚਨਬੱਧ ਹੈ। ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ਾਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰਨ। ਧੰਨਵਾਦ।